ਹਾਂਜੀ ਮਿੱਤਰੋ, ਕੀ ਹਾਲ ਚਾਲ ਤੇ ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਦਿਨ ਚੜ੍ਹ ਗਿਆ ਵਾ ਤੇ 6:30 ਦਾ ਟਾਈਮ ਆ ਤੇ ਮੌਸਮ ਦੇਖੋ ਅੱਜ ਮਿੱਤਰੋ, ਰਾਤੀਂ ਮੀਂਹ ਮੂੰਹ ਕਾਫੀ ਪੈ ਗਿਆ ਆ ਤੇ ਮੌਸਮ ਪੂਰਾ ਠੰਡਾ ਠੰਡਾ ਆ। ਮੀਂਹ ਮੂੰਹ ਪੈ ਗਿਆ ਤੇ ਮੀਂਹ ਦੀ ਫਿਰ ਦੁਬਾਰਾ ਫਿਰ ਤਿਆਰੀ ਆ। ਵੱਡੇ ਬੇਲੀ ਕਾ ਹੋ ਗਿਆ ਨੁਕਸਾਨ, ਬਿੱਟੂ ਬਾਈ ਕਾ। ਦੇਖਦੇ ਆਂ, ਕਹਿੰਦੇ ਸ਼ੈੱਡ ਕਾਫੀ ਟੁੱਟ ਗਿਆ। ਦੇਖਦੇ ਆਂ ਜਾ ਕੇ ਕਿੰਨਾ ਕੁ ਰਾਤੀਂ ਨ੍ਹੇਰ ਨੇ ਨੁਕਸਾਨ ਕਰਿਆ। ਸਾਰਾ ਨੁਕਸਾਨ ਹੋ ਗਿਆ ਰਾਤੀਂ ਨ੍ਹੇਰ ਦੇ ਕਾਰਨਾਮੇ, ਨ੍ਹੇਰ ਨਾਲ ਨੁਕਸਾਨ ਕਿੰਨਾ ਹੋ ਗਿਆ। ਟੁੱਟਦੀਆਂ ਸਾਰੀਆਂ ਸਲੇਟਾਂ ਸਲੂਟਾਂ, ਸਲੇਟਾਂ ਸਲੂਟਾਂ ਸਾਰੀਆਂ ਦਿੱਤੀਆਂ ਤੋੜ ਨ੍ਹੇਰ ਨੇ। ਨ੍ਹੇਰ ਨੇ ਗੱਡੀ ਕਰਤੀ ਬਾਹਲੀ ਗੰਦੀ ਤੇ ਲਾਈਟ ਆਈ ਨਹੀਂ ਤੇ ਗਗਨਾ ਸਿੰਘ ਨਲਕੇ ਤੇ ਧੋ ਰਿਹਾ ਗੱਡੀ। ਹੈਂ ਗਗਨੇ?
ਓ ਯਾਰ, ਹਾਲ ਹੀ ਬੜਾ ਬੁਰਾ।
ਕੀ ਹੋ ਗਿਆ ਸੀ?
ਕਾਲੀ ਹੋ ਗਈ ਸੀ, ਚਿੱਟੀ ਤੋਂ।
ਕਾਲੀ ਹੋ ਗਈ ਸੀ। ਚਲੋ ਫਿਰ ਚੱਲਦੇ ਆਂ ਅੱਜ ਆਪਾਂ ਲੱਲੇ ਪਿੰਡ। ਹੈਂ, ਮੈਂ ਮੰਨਾ ਨਾਲ ਦੇ ਕਰੀ ਜਾਂਦੇ ਆ ਵੇਟ, ਫੋਨ ਤੇ ਫੋਨ ਲਾਈ ਜਾਂਦੇ ਵੀ ਆ ਜਾ, ਆ ਜਾ, ਚੱਲਦੇ ਆਂ ਆਪਾਂ ਫਿਰ। ਉਹ ਬੈਠਦੇ ਆਂ ਗੱਡੀ 'ਚ, ਆ ਗਿਆ ਡਾਕਟਰ ਵੀਰਾ ਵੀ।
ਮਾਮਾ ਤੇਰਾ ਸੀ ਬੈੱਡ ਤੇ ਪਿਆ ਤੇ ਕਰੀ ਜਾਵੇ ਬੈਠਾ ਹੌਲੀ ਹੌਲੀ। ਬਿੱਟੂ, ਮੱਝ ਲੈ ਜਾਏਗਾ? ਬਿੱਟੂ, ਮੱਝ ਲੈ ਜਾਏਗਾ?
ਚਲੋ ਵੀ ਪਿੰਡੋਂ ਪਏ ਆਪਾਂ ਤੁਰ ਤੇ ਮਿਲਦੇ ਆਂ ਤੁਹਾਨੂੰ ਫਿਰ। ਉਹਨਾਂ ਨੇ ਕਹਿਣਾ ਇਹ ਪਿੱਛਾ ਹੀ ਕਰਦੇ ਹੋਣੇ ਅੱਗੇ ਹੀ।
ਇੰਨੀ ਖਿੱਚ ਕੇ ਨਾ ਪਾ ਕਰ ਗੇਅਰ। ਰੇਸ ਲਾਈ ਕਿਸੇ ਨਾ, ਪਿਆਰ ਨਾਲ ਗੇਅਰ ਦੇ।
ਇਹ 3 RPM ਥੱਲੇ ਪਾ ਦੇਣਾ।
ਆਵਾਜ਼ ਘੱਟ ਕੀਤੀ, ਕੀ ਗੱਲ ਆ?
ਲਓ ਵੀ ਗੱਡੀ ਮੋੜ ਲਈ ਆਪਾਂ ਪਿੰਡ ਨੂੰ ਤੇ ਪਿੰਡ ਦੇ ਆ ਗਏ ਲਾਗੇ। ਲਓ ਵੀ ਆਪਾਂ ਫਾਈਨਲੀ ਪਹੁੰਚ ਗਏ ਤੇ ਹੁਣ ਜਾਂਦੇ ਆਂ ਘਰੇ। ਇਹਦੇ ਘਰ ਦੀ ਕਿਉਂ ਹੋਣੀ। ਚਲੋ ਚੱਲਦੇ ਆਂ ਅੰਦਰ ਤੇ ਜੀ ਮਿਲਦੇ ਆਂ ਆਪਾਂ ਜਾ ਕੇ। ਆ ਗਏ ਸੀ ਤੇ ਫਾਈਨਲੀ।
ਜਾਂਦੇ ਪਹਿਲਾਂ ਡੋਡੇ ਲੱਭਦੇ ਆ।
ਇੱਕ ਗੁਰੂਆ ਇੱਧਰੋਂ ਸੀਗਾ।
ਤੇ ਇੱਥੋਂ ਤੁਰਦੇ ਆਂ ਤੇ ਬਿੱਟੂ ਬਾਈ ਦਾ ਫੋਨ ਆਈ ਜਾਂਦਾ, ਫਿਰ ਜਾਵਾਂਗੇ ਸ਼ਾਇਦ ਗੱਡੀਆਂ ਕੋਲ, ਫੋਨ ਕਰੀ ਜਾਂਦਾ ਵਾ, ਪੱਕਾ ਨਹੀਂ ਪਤਾ ਇਹ ਜਾਂਦੇ ਆ ਕਿ ਨਹੀਂ। ਤੇ ਇੱਥੇ ਆਏ ਸੀ ਆਪਾਂ ਲੱਲੇ ਪਿੰਡ, ਭੂਆ ਜੀ ਕੇ ਪਿੰਡ ਆਏ ਸੀ। ਮੰਨੇ ਭਾ, ਬੈਕ ਹੀ ਕਰ ਲਾ ਗੱਡੀ। ਮੰਨੇ ਭਾ ਨੇ ਕਰਤੀ ਗੱਡੀ ਬੈਕ ਤੇ ਇੱਥੋਂ ਘੁੰਮਣੀ ਤਾਂ ਹੈ ਨਹੀਂ ਸੀ ਤੇ ਬੈਕ ਹੀ ਜਾਵਾਂਗੇ ਵਾਪਸੀ। ਚਲੋ ਵੀ ਬੈਠੀ ਆ ਗੱਡੀ 'ਚ। ਤੇ ਡਾਕਟਰ ਨੇ ਲੈਣੀਆਂ ਸੀ ਦਵਾਈਆਂ ਤੇ ਡਾਕਟਰ ਆਏ ਸੀਗੇ ਉਧਰੋਂ ਦਵਾਈ ਦੇਣ। ਤੇ ਤਲਵੰਡੀ ਵੱਡੇ ਚੌਂਕ 'ਚ ਰੁਕੇ ਹੋਏ ਆ, ਇੱਥੋਂ ਫਿਰ ਨਿਕਲਾਂਗੇ। ਆ ਗਿਆ ਸੀ ਮਗਰ 10 ਮਿੰਟ ਲਈ। ਮੰਨੇ ਭਾ, ਹਾਈ। ਫਾਈਨਲੀ ਦਵਾਈਆਂ ਲੈ ਲਈਆਂ ਤੇ ਹੁਣ ਆਪਾਂ ਇੱਥੋਂ ਚੱਲਦੇ ਆਂ ਤੇ ਹੁਣ ਤੁਰਦੇ ਆਂ। ਚਲੋ ਵੀ ਮੰਨੇ ਭਾ, ਖਿੱਚ ਦੇ ਗੱਡੀ ਸਿੱਧੀ ਜੀਰੇ ਨੂੰ।
ਫੜ ਲਿਆ ਉਹਨਾਂ ਨੇ।
ਅੱਛਾ।
ਇਹ ਤਾਂ ਮਸੀਂ ਛੁੱਟ ਗਿਆ। ਇਹਨੇ ਬੂਟ ਵੀ ਬੜੇ ਬੰਨੇ ਪਾਇਆ ਹੋਇਆ ਸੀ।
ਆ ਗਏ ਆਪਣੇ ਖੇਤ। ਆਪਾਂ ਆ ਗਏ ਪਿੰਡ ਤੇ ਡਾਕਟਰ ਹੋਣੀ ਜਾਣਗੇ ਇੱਧਰ ਨੂੰ, ਮੰਨੇ ਭਾ ਹੋਣੀ। ਜਾਂਦੇ ਆ ਘਰੇ। ਘਰੋਂ ਚੱਲ ਪਏ ਬਿੱਟੂ ਬਾਈ ਕੇ ਘਰ ਨੂੰ ਤੇ ਦੇਖਦੇ ਆ ਕੀ ਕਹਿੰਦਾ। ਹੁਣ ਫੋਨ ਕਰੀ ਜਾਂਦੇ ਮਾਝੇ ਚੱਲੀਏ। ਮੈਂ ਤੇ ਬਾਈ ਜੀ ਚੱਲੇ ਆ ਗੱਡੀਆਂ ਕੋਲ। ਤੇ ਸ਼ਾਮਾਂ ਦੀ ਹੋਊਗੀ ਆਪਣੀ ਸ਼ਾਇਦ ਵਾਪਸੀ, ਸ਼ਾਮਾਂ ਨੂੰ ਵਾਪਸੀ ਆ ਹੀ ਜਾਣਾ। ਚਲੋ ਬੈਠਦੇ ਆ ਗੱਡੀ, ਚੱਲਦੇ ਆ ਫਿਰ ਆਪਾਂ। ਆਪਾਂ ਮੰਡੀ ਤੋਂ ਥੋੜ੍ਹਾ ਹੀ ਰਹਿ ਗਏ ਆ ਪਿੱਛੇ, ਮੰਡੀ ਪਹੁੰਚਣ ਵਾਲੇ ਆ ਤੇ ਰੁਕੇ ਹੋਏ ਸੀ ਰਸਤੇ 'ਚ। ਆ ਲੱਗੀ ਪਈ ਭਰਨ 98 16 33 32 ਦੇ ਆ। ਕਿੰਨੇ ਗੇਟ ਪਾਸ ਇਹ? ਇੱਧਰ ਬਾਬਾ ਜੀ ਗਿਣੀ ਜਾਂਦੇ ਗੇਟ ਪਾਸ ਆਪਣੀ 98 16 ਦੇ। ਤੇਰੇ ਕਿੰਨੇ ਗੇੜੇ ਆ? 9 ਦਾ 10ਵਾਂ ਭਰਦੀ ਪਈ ਆ। ਗੇਟ ਪਾਸ ਲੈ ਆ ਲੈ ਤੇ ਹੁਣ ਆਪਾਂ ਉਤਰਦੇ ਆਂ ਥੱਲੇ ਤੇ ਚੱਲਦੇ ਆਂ ਬਾਹਰ। ਆੜ੍ਹਤ ਤੇ ਲੱਗਣ ਲੱਗੀ 33 32 ਵੀ ਇੱਥੋਂ ਹੋ ਗਈ ਹੁਣ ਇਹ ਵੀ ਲੋਡ। ਮਿਲਦੇ ਆਂ ਆਪਾਂ ਗੋਰੇ ਨੂੰ। ਸਹੀ ਹੈ ਕਰ ਤੂੰ। ਵਧੀਆ। ਸੈੱਟ ਆ। ਇੱਧਰ 82 ਕਾਰਡ ਭਰ ਕੇ ਆ ਗਈ ਆ ਤੇ ਪਿੰਦਾ ਜੀ ਹੁਣੀ ਉਤਰਨਗੇ ਨੀਚੇ। ਲਓ ਵੀ ਅੰਦਰ ਚੱਲਦੇ ਆਂ ਗੋਲਡ ਫੈਮਿਲੀ ਚ ਤੇ ਖਾਂਦੇ ਆਂ ਕੁਛ ਨਾ ਕੁਛ, ਲਵਾਉਂਦੇ ਆਂ, ਵੇਖਦੇ ਆਂ ਕੀ ਲੱਭ ਲਵਾਉਂਦਾ। ਹਨੇਰਾ ਹੋ ਗਿਆ, ਕਾਫੀ ਟਾਈਮ ਹੋ ਗਿਆ ਇੱਥੇ 8:30 ਦਾ ਤੇ ਅਜੇ ਵੱਡਾ ਲੱਗਾ ਪਿਆ ਪੈਗ ਲਾਉਣ। ਉਹ ਬੈਠੇ ਮਗਰ। ਜਾਵਾਂਗੇ, ਤੁਰਦੇ ਆਂ, ਫਿਰ ਜਾਵਾਂਗੇ ਘਰ ਨੂੰ। ਆਹ ਮੰਡੀ ਦਾ ਵਿਊ ਚੈੱਕ ਕਰੋ, ਕਿੰਨਾ ਘੱਟਾ, ਕੰਡ ਕਿੰਨੀ ਆ। ਨਿਕਲ ਪਏ ਮੰਡੀਓਂ ਤੇ ਆ ਗਏ ਬਾਬਾ ਬੁੱਢਾ ਸਾਹਿਬ ਵਾਲੇ ਰੋਡ ਤੇ। ਤੇ ਹੁਣ ਚੱਲਦੇ ਆਂ ਆਪਾਂ ਜੀਰੇ, ਘਰੇ ਵਾਪਸੀ। ਆ ਗਏ ਆਂ ਜੀਰੇ ਤੇ ਜੀਰੇ ਵਾਲੇ ਗੇਟ ਤੇ। ਤੇ ਆਪਾਂ ਜਾਵਾਂਗੇ ਸਿੱਧਾ ਬਾਈਪਾਸ। ਬਾਬੇ ਨੂੰ ਪਹਿਲਾਂ ਛੱਡ ਕੇ ਆਵਾਂਗੇ ਮਈਆਂ ਵਾਲੇ ਪਿੰਡ ਤੇ ਫੇਰ ਆਵਾਂਗੇ ਆਪਾਂ ਘਰੇ। ਗੱਡੀ ਆਏ ਆਪਾਂ ਵਾਹਵਾ ਖਿੱਚੀ। ਇਹਨਾਂ ਲਈ ਬਾਬੇ ਕੇ ਪਿੰਡ ਨੂੰ ਲੱਗੇ ਆਪਾਂ ਮੁੜਨ। ਧੰਨ ਧੰਨ ਬਾਬਾ ਦੁਨੀ ਚੰਦ ਜੀ ਮਿਹਰ ਕਰਨ। ਚੱਲ ਠੀਕ ਆ ਬਾਬਾ। ਬਾਬੇ ਨੂੰ ਦਿੱਤਾ ਤਾਰ ਤੇ ਆਪਾਂ ਜਾਂਦੇ ਆਂ ਘਰ। ਤਾਜ ਵੀ ਲੈ ਕੇ ਚੀਜ਼ਾਂ ਤੇ ਹੁਣ ਆਪਾਂ ਜਾਂਦੇ ਆਂ ਘਰੇ। ਟਾਈਮ ਹੋ ਗਿਆ ਬਹੁਤ ਜ਼ਿਆਦਾ ਤੇ ਮੁੜ ਪਈ ਗੱਡੀ ਆਪਣੇ ਘਰ ਨੂੰ।
Hello guys, I love good.
ਆਪਾਂ ਚੁਣਨੇ ਚਾਰਾ ਫਿਰ ਪਾ ਸ਼ਿਤੇ।
ਸੋ ਗਾਇਸ, ਇਹ ਆ ਮੇਰਾ ਮੁੰਡਾ ਤੇ ਅਸੀਂ ਹੁਣ ਲੰਮੇ ਪੈ ਗਏ ਆ।
ਮੇਰਾ ਪਾਪਾ ਵਾ।
ਹਾਂਜੀ, ਤੇ ਇਹ ਮੇਰੇ ਨਾਲ ਸੌਂਦਾ ਵਾ ਤੇ ਇਹਦਾ ਸਾਰੇ ਜਣੇ ਫੋਨ ਵੇਖ ਲਓ ਤੇ ਇਹ ਆਪਦਾ ਫੋਨ ਦਿਖਾਊਗਾ। ਨਵਤਾਜ, ਫੋਨ ਦਿਖਾ ਦਿਓ ਆਪਦਾ ਤੇ ਸਾਰਿਆਂ ਨੂੰ ਕਹਿ, so guys, good night.
Chat good night.
Bye.
Bye.
ਸੁਬਹ ਮਿਲਦੇ ਹਾਂ।
ਸੁਬਹ ਮਿਲਦੇ ਹਾਂ।
ਬਾਏ।
ਹੈਲੋ ਗਾਇਸ, ਆਪਾਂ ਫਿਰ ਜਾਂਦੇ ਹਾਂ ਸ਼ਹਿਰ ਬਾਤ ਕਰਨ। ਮੈਂ ਵੀ, ਮੰਮਾ ਵੀ, ਮੰਮਾ ਵੀ, ਪਾਪਾ ਵੀ, ਦਾਦੂ ਵੀ, ਦਾਦੀ ਵੀ। Have a good Hello guys, ਆਪਾਂ ਚਲੇ।
ਸੋ ਹਾਂਜੀ ਮਿੱਤਰੋ, ਫਾਈਨਲੀ ਘਰ ਪਹੁੰਚ ਗਏ ਸੀ। ਟਾਈਮ ਹੋ ਗਿਆ 11:15 ਦਾ ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਖਤਮ। ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸੋ ਬਾਏ।